ਦਿਨੀ ਦਰਿਆ ਪਿਆਸ ਦੇ ਵਧੇ ਪਾਣੀ ਦੇ ਪੱਧਰ ਕਾਰਨ ਕਿਤੇ ਦਿਨੀ ਪਿੰਡ ਭੈਣੀ ਕਾਦਰ ਤੋਂ ਟੁੱਟੇ ਆਰਦੀ ਬਣ ਕਰ ਇਸ ਖੇਤਰ ਦੇ ਵਿੱਚ ਆਏ ਹੜ੍ਹ ਕਾਰਨ ਪਾਣੀ ਦੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ ਜਿਸ ਕਾਰਨ ਮੰਡ ਖੇਤਰ ਵਾਸੀ ਬਹੁਤ ਜ਼ਿਆਦਾ ਪੈਬਿਤ ਅਤੇ ਚਿੰਤਿਤ ਹਨ ਲਗਾਤਾਰ ਵਧਰੇ ਪਾਣੀ ਨੇ ਹੁਣ ਫਸਲਾਂ ਤੇ ਘਰਾ ਦੇ ਨਾਲ ਨਾਲ ਹੁਣ ਪਸ਼ੂਆਂ ਨੂੰ ਵੀ ਆਪਣੀ ਲਪੇਟ ਚ ਲੈ ਲਿਆ ਹਰੀਕੇ ਹੈਡ ਤੋਂ ਪਾਣੀ ਜ਼ਿਆਦਾ ਮਾਤਰਾ ਚ ਰਿਲੀਜ਼ ਨਾ ਹੋਣ ਕਾਰਨ ਦਰਿਆ ਲੱਗੀ ਪਾਣੀ ਦੀ ਢਾਫ ਕਾਰਨ ਪਾਣੀ ਦਾ ਪੱਧਰ ਹੋਰ ਵਧਨ ਕਾਰਨ ਹਜ਼ਾਰਾਂ ਏਕੜ ਝੋਨੇ ਦੀ ਫਸਲ ਤੇ ਪਸ਼ੂਆਂ ਲਈ ਹਰਾ ਚਾਰਾ ਤੂੜੀ ਆਦੀ ਸਾਰਾ ਕੁਝ ਖਰਾਬ ਹੋ ਚੁੱਕਿਆ ਜੇ ਸਥਿਤੀ ਹਾਲੇ ਵੀ ਨਹੀਂ ਸੁਧਰੀ ਤਾਂ ਇਹ ਨੁਕਸਾਨ ਹੋਰ ਵੱਧ ਸਕਦਾ ਹੈ ਇੱਥੇ ਲਗਭਗ 18 ਦਿਨ ਹੋ ਗਏ ਪਾਣੀ ਆਏ ਨੂੰ ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ 11 ਪਿੰਡ ਜਿਹੜੇ ਸੁਲਤਾਨਪੁਰ ਸਾਹਿਬ ਦੇ ਇਹਦੇ ਨਾਲ ਬਰਬਾਦ ਹੋ ਗਈਆਂ ਫਸਲਾਂ ਜ਼ਮੀਨਾਂ ਵੀ ਬਰਬਾਦ ਹੋਈ ਜਾਂਦੀਆਂ ਉਧਰੋਂ ਮਾਝੇ ਦੇ 11 ਪਿੰਡ ਜਿਹੜੇ ਬਰਬਾਦ ਹੋ ਗਏ ਆ ਇੱਕ ਸਿਰਫ ਕਲਾ ਬਾਉਪੁਰ ਨਹੀਂ ਸਾਰਾ ਮੰਡਲਾ ਕਾ ਸਾਰਾ ਹੀ ਫਸਲ ਤਬਾਹ ਹੋ ਚੁੱਕੀ ਹੈ ਅੱਜ ਤੱਕ ਸਰਕਾਰਾਂ ਨੂੰ ਚਾਹੀਦਾ ਵੀ ਇੱਥੇ ਕੋਈ ਨਾ ਕੋਈ ਧਿਆਨ ਦੇਣਾ ਨਹੀਂ ਵੀ ਕੁਝ ਦੇਣਾ ਚੱਲ ਜਿੱਦਾਂ ਅੱਗੇ ਇਹਨੇ ਇੱਕ ਲਾਂ ਬਿਆਨ ਜੇ ਦਿੱਤਾ ਇਸ ਤੇ ਲੋਕਾਂ ਨੂੰ ਬੜੀ ਉਮੀਦ ਜਾਗੀ ਸੀ ਵੀ ਸਾਨੂੰ ਸੀਐਮ ਸਾਹਮਣੇ ਪਤਾ ਨਹੀਂ ਕੀ ਦੇ ਦੇਣਾ ਵਾ ਮੁਰਗੀ ਬੱਕਰੀ ਦਿਹਾੜੀਆਂ ਦਊ ਇਹੋ ਜਿਹਾ ਕੋਈ ਸੋਸਾ ਛੱਡ ਦੇਵੇ ਤੇ ਕੋਈ ਨਾ ਕੋਈ ਜ਼ਿੰਮੇਵਾਰਾਂ ਨੂੰ ਹੌਫਲਾ ਹੋ ਜੇ ਵੀ ਸਾਡੇ ਪਿੱਛੇ ਸਰਕਾਰ ਖੜੀ ਆ ਪਰ ਸਰਕਾਰ ਨਾਂ ਦਾ ਕੋਈ ਚੀਜ਼ ਹੀ ਐ ਨਹੀਂ ਕਿ ਸਰਕਾਰ ਪਾਣੀ ਕਿੱਥੇ ਰਹਿੰਦੀ ਆ ਉਹ ਇਹ ਸਮਝਦੀ ਵੀ ਸਾਡੇ ਸਾਡੇ ਹੈ ਹੀ ਨਹੀਂਗੇ ਸਾਡੇ ਪੰਜਾਬ ਦੇ ਨਹੀਂ ਕਿਤੇ ਪਾਕਿਸਤਾਨ ਦੇ ਆ ਇਹੋ ਹੀ ਕਹਿਣਾ ਚਾਹੁੰਦੇ ਜੀ ਅਸੀਂ ਤੇ ਮੇਰਾ ਨਾਂ ਭਾਈ ਹਰਨੇਕ ਸਿੰਘ ਆ ਇੱਥੇ ਮਾਮਦਲੀ ਖਾਂਦੇ ਰਹਿਣ ਵਾਲੇ ਆ ਤੇ ਇਹ ਆਪਣੀ ਸੁਲਤਾਨਪੁਰ ਲੋਧੀ ਜੇ ਪੈਂਦੀ ਥਾਂ ਕੱਲਾ ਬਾਉਪੁਰ ਨੀਗਾ ਡੁੱਬਾ ਇਧਰ ਵੀ ਏਰੀਆ ਸਾਰਾ ਹਜ਼ਾਰਾਂ ਕਿੱਲੇ ਡੁੱਬ ਗਿਆ ਵਾ ਆਹ ਦੇਖੋ ਕਿਥੋਂ ਤੱਕ ਮੁੰਡਾ ਪਿੰਡ ਭੈਲਾ ਆਹ ਏਰੀਏ ਜਨੇ ਆ ਧੁੰਦੇ ਤੱਕ ਡੁੱਬਾ ਪਿਆ ਇਧਰ ਕੋਈ ਕੋਈ ਸਾਰ ਨਹੀਂ ਕਿਹਨੇ ਲਈ ਕੋਈ ਗੱਲਬਾਤ ਨਹੀਂ ਨਾ ਪੱਠਿਆਂ ਦਾ ਰਹਿ ਗਿਆ ਪੱਠਾ ਡੱਕਾ ਕੋਈ ਸਾਰੇ ਮਰ ਚੁੱਕੇ ਆ ਤੇ ਇਹ ਦੋ ਤਰੀਕ ਦਾ ਪਾਣੀ ਚੜਿਆ ਵਾ ਕੋਈ ਇੱਥੇ ਨਾ ਸਰਪੰਚੀ ਸਾਡੇ ਪਿੰਡ ਦਾ ਕੋਈ ਆਇਆ ਤਾਂ ਨਾ ਇੱਥੇ ਕੋਈ ਈ ਮੰਤਰੀ ਆ ਜਦੋਂ ਵੋਟਰਾਂ ਦੀ ਉਹ ਤੋਂ ਭਾਜੀ ਸਾਰਿਆਂ ਦੇ ਹੁਣ ਤੱਕ ਹੁੰਦੇ ਹੀ ਨਹੀਂ ਸਾਰਾ ਕੁਝ ਡੁੱਬ ਗਿਆ ਸੌਣ ਤੋਂ ਵੀ ਤੰਗਾ ਇਹ ਤੇੜਾ ਕਰ ਹਾਂਜੀ ਕਾ ਸਮਾਨ ਵੇਖ ਲੋ ਕੋਠਿਆਂ ਦੇ ਚੜਿਆ ਤੇ ਇੰਨਾ ਸਮਾਨ ਹੀ ਕਢ ਨਹੀਂ ਸਕਦੇ ਕੋ ਅੰਦਰੇ ਜੱਬਣ ਡਿਆ ਵਾ ਘਰ ਦੇ ਹਾਲਾਤ ਵੀ ਖਸਤਾ ਹੋ ਚੁੱਕੇ ਹਾਂਜੀ ਹਾਂਜੀ ਪਾਣੀ ਅਜ ਕਾਫੀ ਦਿਨ ਹੋ ਗਏ ਜੀ ਇੱਥੇ 5-5 ਫੁੱਟ ਪਾਣੀ ਹੋ ਗਿਆ ਅੰਦਰਾਂ ਦੇ ਵਿੱਚ ਅਜੇ ਵੀ ਫੁੱਟ-ਫੁੱਟ ਤਜੇ ਵੀ ਹੈਗਾ ਭਾਵੇਂ ਲੈ ਹੀ ਗਿਆ ਵਾ ਤੇ ਉਹ ਦੇਖੋ ਤੀ ਘਰ ਸਾਰਾ ਵੀ ਬਰਬਾਦ ਹੋ ਗਿਆ ਵਾ ਟੇੜਾ ਟੂੜਾ ਪਾੜ ਗਈਆਂ ਸਾਰੇ ਘਰ ਨੂੰ ਵਨ ਬੁੰਦ ਮੜ ਮੋਟਾ ਇਲਾਵਾ ਦੇ ਨਹੀਂ ਬਸ ਚੱਲਿਆ ਭਰ ਹਰ ਕੇ ਸਮਾਨ ਕੱਢ ਲਿਆ ਕੋ ਕੋਟਿਆਂ ਦੇ ਰੱਖਦਾ ਇਹ ਸਾਢੇ ਕਿ ਤਿੰਨ ਵਜੇ ਜਿਆਦਾ ਪਾਣੀ ਆਇਆ ਵਾ ਉਦੋਂ ਸਮਾਨ ਕੱਢਿਆ ਚਲੋ ਲਾਗੋ ਭੈਣ ਭਰਾ ਆ ਕੇ ਸਾਰਾ ਕੱਢ ਲੈਣਾ ਰੁੜ ਜਾਣਾ ਇਹ ਲੱਭਣਾ ਨਹੀਂ ਇਹ ਮੇਰਾ ਨਾਮ ਸੁਖਦੇਵ ਸਿੰਘਾ ਜੀ ਮੰਡ ਚੌਧਰੀ ਦਾ ਰਹਿਣ ਵਾਲਾ ਜੀ ਤੇ ਫਸਲ ਤੇ ਤਕਰੀਬਨ ਜਿੰਨੀ ਦੱਸੀ ਅੱਗੇ ਵੀ ਤੁਹਾਨੂੰ ਉਦੋਂ ਜਿਆਦਾ ਹੀ ਆ ਜੀ ਮਤਲਬ ਖਰਾਬ ਹੋਈ ਪਰ ਗਵਰਨਮੈਂਟ ਜਿਹੜੀ ਆ ਕੋਈ ਸਹਾਇਤਾ ਨਹੀਂ ਲੈ ਰਹੀ ਕੋਈ ਮੰਤਰੀ ਇਹਦਾ ਗਵਰਨਰ ਮੰਤਾਨ ਦਾ ਕੋਈ ਮੰਤਰੀ ਕੋਈ ਸੰਤਰੀ ਇੱਥੇ ਤੱਕ ਨਹੀਂ ਪਹੁੰਚਿਆ ਜੀ ਏਡੀ ਮਾੜੀ ਸਰਕਾਰ ਆ ਇਹਨਾਂ ਨੂੰ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਚਲੋ ਖਾਂਦੀਆਂ ਵੀ ਜਰੂਰੀ ਸੀ ਤੇ ਪੈਸੇ ਤਾਂ ਵੱਧਦੀਆਂ ਸੀ ਇਹਨਾਂ ਲੋਕਾਂ ਨੂੰ ਜਨਤਾ ਨੂੰ ਆ ਕੇ ਪਰ ਇਹ ਨਕਾਮਾ ਬੰਦਾ ਪਤਾ ਨਹੀਂ ਕਿੱਥੋਂ ਲੋਕਾਂ ਨੇ ਗੱਡੀ ਲੈਣ ਦਾ ਠੀਕ ਨਹੀਂ ਇਹ ਬਹੁਤ ਮਾੜਾ ਬੰਦਾ ਆਇਆ ਜੀ ਤੇ ਸਿਰਫ ਆਪਦੇ ਘਰ ਵਾਲੀ ਢੋਈ ਜਾਂਦਾ ਸਾਰਾ ਕੁਝ ਜੋ ਕੁਝ ਹੈਗਾ ਵਾ ਮੰਤਰੀ ਸਾਰੇ ਜਿਹਨੇ ਆਪਦੇ ਪਿੱਛੇ ਲਾਏ ਜਿੰਨੇ ਵੀ ਹੈਗੇ 92 92 ਐਮਐਲਏ ਬਰਾਈ ਫਿਰਦਾ ਸਾਨੂੰ ਨਹੀਂ ਪਤਾ ਐਮਐਲਏ ਕਿੱਥੇ ਰਹਿੰਦੇ ਆ ਕਿੱਥੇ ਨਹੀਂ ਰਹਿੰਦੇ ਕੋਈ ਸਾਰਾ ਬੰਦਾ ਲਵੇ ਆ ਕੇ ਤੇ ਕਿੰਨੇ ਵੀ ਯਾਰ ਨੁਕਸਾਨ ਹੋਇਆ ਤੁਹਾਡੇ ਇਲਾਕੇ 'ਚ ਬਹੁਤ ਵਾਰ ਹੋਇਆ ਜੀ ਨੁਕਸਾਨ ਇੱਕ ਵਾਰ ਨਹੀਂ ਹੋਇਆ ਜੀ ਤੇ ਵੀ ਅਕਾਲੀਆ ਸਰਕਾਰ ਵੀ ਦਿੰਦੀ ਰਹੀ ਆ ਕਾਂਗਰਸ ਵੀ ਮਾਜਵਾ ਦਿੰਦੀ ਰਹੀ ਆ ਇਹਨੇ ਤੱਕ 5 ਰੁਪਏ ਦੇ ਦਿੱਤੇ ਸਰਕਾਰੇ ਦੀ ਲੰਗ ਚੱਲੀ ਠੀਕ ਨਹੀਂ ਜੀ ਇੰਨਾ ਕਿਹੜਾ 14 ਜੀ ਮੈਂ